ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan aulakh channel ਤੇ ਤੁਹਾਡਾ ਸਵਾਗਤ ਹੈ। ਤੇ ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕਿ ਜਿੱਦਾਂ ਇਹ ਪਾਰਟੀ ਵੇਅਰ ਸੂਟ ਹੁੰਦੇ ਆ, ਇਹ ਦੇਖੋ ਪਾਰਟੀ ਵੇਅਰ ਸੂਟ ਹੈ, ਇਹ ਫੁਲਕਾਰੀ ਸੂਟ ਹੈ। ਤੇ ਇਹ ਦੇਖੋ ਇਹ ਜਿਹੜੇ ਸੂਟ ਆ, ਇਹਨਾਂ ਨੂੰ ਜਦੋਂ ਹੁਣ ਅਸੀਂ ਸਟੋਰ ਕਰਨਾ ਹੈ, ਕਿਉਂਕਿ ਹੁਣ ਜਿਹੜਾ ਵਾ ਉਹ ਗਰਮੀਆਂ ਦਾ ਸੀਜ਼ਨ ਆ ਰਿਹਾ ਤੇ ਫੰਕਸ਼ਨ ਵਗੈਰਾ ਜਿਹੜੇ ਮੋਸਟਲੀ ਆ ਗਰਮੀ ਸੀਜ਼ਨ ਵਿੱਚ ਜਿਹੜੇ ਫੰਕਸ਼ਨ ਆ ਬਹੁਤ ਘੱਟ ਆਉਂਦੇ ਆ ਤੇ ਵਿਆਹਾਂ ਦਾ ਸੀਜ਼ਨ ਜਿਹੜਾ ਆਲਮੋਸਟ ਖਤਮ ਹੋ ਰਿਹਾ। ਤੇ ਹੁਣ ਅਸੀਂ ਇਹਨਾਂ ਨੂੰ ਜਿਹੜਾ ਵਾ ਉਹ ਪੈਕ ਕਰਕੇ ਸਟੋਰ ਕਰਕੇ ਰੱਖਾਂਗੇ ਤਾਂ ਜੋ ਕਿ ਇਹਨਾਂ ਦਾ ਜਿਹੜਾ ਇਹ ਵਰਕ ਵਾ ਇਹ ਖਰਾਬ ਨਾ ਹੋ ਸਕੇ ਤੇ ਅਗਲੇ ਸਾਲ ਅਸੀਂ ਇਹਨਾਂ ਨੂੰ ਜਿਹੜਾ ਵਾ ਦੁਬਾਰਾ ਜਿਹੜਾ ਰੀਯੂਜ਼ ਕਰ ਸਕੀਏ। ਕਿਉਂਕਿ ਇਹ ਸੂਟ ਇੰਨੇ ਕੋਸਟਲੀ ਹੁੰਦੇ ਆ ਕਿ ਫਿਰ ਅਸੀਂ ਜਿਹੜਾ ਵੀ ਇੱਕ ਸੀਜ਼ਨ ਵਿੱਚ ਜਾਂ ਇੱਕ ਵਿਆਹ ਸ਼ਾਦੀ ਤੇ ਪਾ ਕੇ ਤੇ ਫਿਰ ਅਸੀਂ ਇਹ ਥੋੜਾ ਨਾ ਵੀ ਦੁਬਾਰਾ ਅਸੀਂ ਇਹਨਾਂ ਨੂੰ ਯੂਜ਼ ਨਹੀਂ ਕਰਾਂਗੇ। ਤੇ ਹੁਣ ਅਸੀਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਫੋਲਡ ਕਰਕੇ ਸਟੋਰ ਕਰਕੇ ਰੱਖ ਸਕਦੇ ਹਾਂ ਕਿ ਇਹਨਾਂ ਦੀ ਜਿਹੜਾ ਵਰਕ ਵਾ ਉਹ ਖਰਾਬ ਨਾ ਹੋਵੇ ਤੇ ਇਹ ਐਨ ਵਧੀਆ ਤਰੀਕੇ ਦੇ ਨਾਲ ਜਿਸ ਤਰ੍ਹਾਂ ਅਸੀਂ ਰੱਖਿਆ ਉਸੇ ਤਰੀਕੇ ਨਾਲ ਅਗਲੇ ਸਾਲ ਅਸੀਂ ਇਹਨਾਂ ਨੂੰ ਕੱਢ ਸਕੀਏ। ਤੇ ਉਹ ਤਰੀਕੇ ਜਿਹੜੇ ਹੈਗੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਪਲੀਜ਼ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਜਿਹੜੇ ਭੈਣ ਭਰਾ, ਜਿਹੜੇ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਨੇ, ਉਹ ਪਲੀਜ਼ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਤੁਹਾਨੂੰ ਫੋਲਡ ਕਰਕੇ ਤੇ ਦੱਸਦੇ ਆ, ਕਿਉਂਕਿ ਮੈਂ ਹੁਣ ਇਹ ਸਾਰੇ ਸੂਟ ਜਿਹੜੇ ਆ ਉਹ ਫੋਲਡ ਕਰਕੇ ਤੇ ਇਹਨਾਂ ਨੂੰ ਸਟੋਰ ਕਰਕੇ ਰੱਖਣੇ ਲੱਗੀ ਸੀਗੀ। ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੁਸੀਂ ਵੀ ਜੇ ਤੁਹਾਨੂੰ ਤਰੀਕੇ ਵਧੀਆ ਲੱਗਣ ਤਾਂ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਕੱਪੜੇ ਜਿਹੜੇ ਆ ਉਹ ਸਟੋਰ ਕਰਕੇ ਰੱਖ ਸਕਦੇ ਹੋ। ਤੇ
ਹਾਂਜੀ, ਇਹ ਜਿਹੜਾ ਹੈਵੀ ਸੂਟ ਹੈ, ਇਹਦੇ ਉੱਤੇ ਸਿੱਪੀ ਸਿਤਾਰੇ ਤੇ ਨਲਕੀ ਵਰਕ ਹੋਇਆ ਹੈ। ਤੇ ਜੇ ਅਸੀਂ ਇਸ ਨੂੰ ਇਸ ਤਰੀਕਾ ਨਾਰਮਲ ਇਹਨੂੰ ਪੈ ਫੋਲਡ ਕਰਾਂਗੇ ਤਾਂ ਇਹ ਜਿਹੜਾ ਇਕੱਠਾ ਮੱਠਾ ਜਿਹਾ ਹੋ ਜਾਂਦਾ ਹੈ ਜਦੋਂ ਅਸੀਂ ਇਹਨੂੰ ਪੈਕ ਕਰਕੇ ਰੱਖਾਂਗੇ। ਤਾਂ ਇਹਦਾ ਸਹੀ ਤਰੀਕਾ ਕੀ ਹੈ ਇਹਨੂੰ ਪੈਕ ਕਰਨ ਦਾ, ਜਿੰਨਾ ਇਹਦੀ ਤਹਿ ਜਿਹੜੀ ਸੈੱਟ ਰਵੇ ਤੇ ਇੱਕ ਜਿਹੜੀ ਨਾ ਸਟਰੋਂਗ ਹਾਰਡ ਜਿਹੀ ਇਹਦੀ ਤਹਿ ਬਣ ਕੇ ਰਵੇ। ਤੇ ਉਹਦੇ ਵਾਸਤੇ ਅਸੀਂ ਨਿਊਜ਼ਪੇਪਰ ਤਾਂ ਆਮ ਹੀ ਘਰਾਂ ਵਿੱਚ ਹੁੰਦੇ ਆ, ਅਸੀਂ ਨਿਊਜ਼ਪੇਪਰ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੇ ਜਾਂ ਤੁਸੀਂ ਕੱਟ ਲਓ ਇਹਨੂੰ ਤੇ ਇਸ ਤਰੀਕੇ ਨਾਲ ਫੋਲਡ ਕਰਕੇ ਤੇ ਸੈਂਟਰ ਦੇ ਵਿੱਚ ਰੱਖ ਲਵਾਂਗੇ ਤੇ ਉਹਦੇ ਉੱਤੇ ਅਸੀਂ ਇਸ ਤਰੀਕੇ ਨਾਲ ਇਹਦੀ ਤਹਿ ਲਗਾਵਾਂਗੇ। ਇਹ ਤਹਿ ਇੱਕ ਜਿੱਦਾਂ ਮਜ਼ਬੂਤ ਤਹਿ ਲੱਗ ਜਾਂਦੀ ਹੈ। ਜਦੋਂ ਅਸੀਂ ਲੈਂਦੇ ਹਾਂ, ਰੈਡੀਮੇਡ ਸੂਟ ਲੈਂਦੇ ਹਾਂ, ਤਾਂ ਉਹਨਾਂ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਗੱਤੇ ਦੀ ਜਾਂ ਵਰਕ ਦੀ ਤਹਿ ਲਗਾਈ ਹੁੰਦੀ ਹੈ। ਤੇ ਫਿਰ ਅਸੀਂ ਇਸ ਤਰੀਕੇ ਦੇ ਨਾਲ ਇਹਨੂੰ ਨੀਚਿਓਂ ਫੋਲਡ ਕਰਕੇ ਤੇ ਉੱਪਰੋਂ ਇਸ ਤਰੀਕੇ ਦੇ ਨਾਲ ਫੋਲਡ ਕਰ ਦੇਵਾਂਗੇ। ਤੇ ਇਹ ਜਿਹੜੀ ਇੱਕ ਢਿਲਕਣੀ ਜਿਹੀ ਤਹਿ ਨਹੀਂ, ਦੇਖੋ ਇਹ ਜਿਹੜੀ ਹਾਰਡ ਤਹਿ ਲੱਗ ਜਾਂਦੀ ਹੈ ਤੇ ਇੱਧਰ ਉੱਧਰ ਕੱਪੜਾ ਜਿਹੜਾ ਫੋਲਡ ਨਹੀਂ ਹੁੰਦਾ ਤੇ ਨਾ ਹੀ ਇਹਨਾਂ ਦੀ ਪ੍ਰੈਸ ਖਰਾਬ ਹੁੰਦੀ ਹੈ ਤੇ ਬਿਲਕੁਲ ਹੀ ਜਿਹੜਾ ਕੱਪੜਾ ਵਾ ਉਹ ਐਨ ਸਟਰੇਟ ਰਹਿੰਦਾ ਹੈ, ਸਿੱਧਾ ਰਹਿੰਦਾ ਹੈ। ਤੇ ਫਿਰ ਤੁਹਾਨੂੰ ਇਹ ਜਿਹੜੀ ਸਲਵਾਰ ਦੀ ਤਹਿ ਲਗਾ ਕੇ ਵੀ ਲਗਾ ਦਿਖਾਉਂਦੇ ਹਾਂ। ਸਲਵਾਰ ਵੀ ਮੈਂ ਇਸ ਤਰੀਕੇ ਦੇ ਨਾਲ ਹੀ ਰੱਖੀ ਹੋਈ ਸੀਗੀ ਤੇ ਦੇਖੋ ਇਹ ਗੁਸ਼ੂ ਮੁਸ਼ੂ ਹੋ ਕੇ ਜਾਂਦੀ ਹੈ ਤੇ ਇੱਥੇ ਵੱਟ ਪੈ ਗਏ ਆ। ਤੇ ਹੁਣ ਜਦੋਂ ਅਸੀਂ ਇਹਨੂੰ ਸਟੋਰ ਕਰਕੇ ਰੱਖਣਾ ਹੈ ਤਾਂ ਫਿਰ ਅਸੀਂ ਇਹਨੂੰ ਕੀ ਕਰਾਂਗੇ, ਕਿ ਇਹਦੇ ਵਿੱਚ ਅਸੀਂ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਵੀ ਅਸੀਂ ਨਿਊਜ਼ਪੇਪਰ ਨੂੰ ਰੱਖ ਦੇਵਾਂਗੇ। ਨਿਊਜ਼ਪੇਪਰ ਹੋਵੇ ਜਾਂ ਤੁਹਾਡੇ ਕੋਲ ਹੋਰ ਕੋਈ ਹਾਰਡ ਵਰਕ ਹੋਵੇ, ਤੁਸੀਂ ਉਹ ਰੱਖ ਸਕਦੇ ਹੋ। ਅਤੇ ਇਸ ਤਰੀਕੇ ਦੇ ਨਾਲ ਕਰਕੇ ਅਤੇ ਜਿਹੜੀ ਸਲਵਾਰ ਦੀ ਤਹਿ ਵਾ, ਉਹ ਵੀ ਇੱਕ ਮਜ਼ਬੂਤ ਤਹਿ ਲੱਗ ਜਾਏਗੀ ਅਤੇ ਜਿਹੜਾ ਕੱਪੜਾ ਵਾ ਉਹ ਇੱਧਰ ਉੱਧਰ ਨੂੰ ਨਹੀਂ ਖਿਲਰੇਗਾ। ਅਤੇ ਦੇਖੋ, ਇਹ ਜਿਸ ਤਰ੍ਹਾਂ ਰੈਡੀਮੇਡ ਕੱਪੜੇ ਮਿਲਦੇ ਆ ਅਤੇ ਉਹਨਾਂ ਦੀ ਤਹਿਵਾਂ ਲੱਗੀਆਂ ਹੁੰਦੀਆਂ ਨੇ, ਉਸ ਤਰੀਕੇ ਦੇ ਨਾਲ ਜਿਹੜੇ ਵਾ ਉਹ ਤਹਿ ਲੱਗ ਗਈ ਹੈ। ਅਤੇ ਇਸ ਤਰੀਕੇ ਨਾਲ ਰੱਖਾਂਗੇ। ਜਦੋਂ ਅਸੀਂ ਸੂਟ ਨੂੰ ਪੂਰੇ ਨੂੰ ਨਾਲ ਦੁਪੱਟੇ ਨੂੰ ਰੈਪ ਕਰਕੇ ਰੱਖਣਾ ਹੈ, ਤਾਂ ਅਸੀਂ ਜਿਹੜਾ ਵਾ ਸਲਵਾਰ ਨੂੰ ਉਹਦੇ ਸੈਂਟਰ ਦੇ ਵਿੱਚ ਰੱਖਣਾ ਹੈ, ਸ਼ਰਟ ਅਤੇ ਦੁਪੱਟੇ ਦੇ ਸੈਂਟਰ ਦੇ ਵਿੱਚ ਸਲਵਾਰ ਨੂੰ ਰੱਖਣਾ ਹੈ। ਅਤੇ ਇਹ ਦੇਖੋ, ਇਹ ਹੈ ਜੀ ਫਰੋਕ ਸੂਟ। ਇਹਦਾ ਤਾਂ ਬਹੁਤ ਜ਼ਿਆਦਾ ਖਿਲਾਰਾ ਹੁੰਦਾ ਹੈ, ਨਾ ਹੀ ਇਹ ਛੇਤੀ ਕਾਬੂ 'ਚ ਆਉਂਦੀ ਹੈ ਅਤੇ ਇਹਨੂੰ ਜਿਹੜੀ ਤਹਿ ਲਗਾਉਣੀ ਬਹੁਤ ਔਖੀ। ਅਤੇ ਇਹਦੇ ਉੱਤੇ ਸਾਰਾ ਨਾ ਦਬਕਾ ਵਰਕ ਹੋਇਆ ਸੀਗਾ, ਦਬਕਾ ਵਰਕ, ਸਿੱਪੀ ਸਿਤਾਰਾ ਵਰਕ। ਜਿਹੜਾ ਦਬਕਾ ਵਰਕ ਆ ਨਾ, ਇਹ ਅੜਦਾ ਬਹੁਤ ਹੈ ਇੱਕ ਦੂਜੇ ਦੇ ਨਾਲ, ਮਤਲਬ ਕਿ ਉਲਝਣ ਹੋ ਜਾਂਦੀ ਹੈ ਕਿਸੇ ਨਾ ਕਿਸੇ ਕੱਪੜੇ ਦੇ ਵਿੱਚ ਜਾਂ ਜਿਹੜਾ ਵਾ ਉਹ ਫਸ ਜਾਂਦਾ ਹੈ ਅਤੇ ਜਾਂ ਅਸੀਂ ਬੈਂਗਲਸ ਵਗੈਰਾ ਪਾਈਆਂ ਹੁੰਦੀਆਂ ਉਹਦੇ ਨਾਲ। ਅਤੇ ਇਹ ਫਰੋਕ ਸੂਟ ਦੀ ਅਸੀਂ ਤਹਿ ਕਿਸ ਤਰ੍ਹਾਂ ਲਗਾਵਾਂਗੇ? ਪਹਿਲਾਂ ਫਰੋਕ ਨੂੰ ਅਸੀਂ ਇਸ ਤਰੀਕੇ ਨਾਲ ਕਰ ਲਾਂਗੇ, ਇਹਨੂੰ ਸੂਟ ਦੀ ਜਿਹੜੀ ਆ ਉਹ ਸ਼ੇਪ ਦੇ ਦਾਂਗੇ, ਸ਼ਰਟ ਦੀ ਸ਼ੇਪ। ਅਤੇ ਫਿਰ ਅਸੀਂ ਇਹਦੇ ਵਿੱਚ ਇਸ ਤਰੀਕੇ ਦੇ ਨਾਲ ਰੱਖਾਂਗੇ ਅਸੀਂ ਨਿਊਜ਼ਪੇਪਰ, ਅਤੇ ਨਿਊਜ਼ਪੇਪਰ ਦੇ ਉੱਤੇ ਫਿਰ ਅਸੀਂ ਇਹਨੂੰ ਜਿਹੜਾ ਵਾ ਫੋਲਡ ਕਰਾਂਗੇ। ਅਤੇ ਇਹਦੇ ਉੱਤੇ ਅਸੀਂ, ਕਿਉਂਕਿ ਇਹ ਕਰੇਪ ਦਾ ਸੂਟ ਆ, ਇਹ ਜ਼ਿਆਦਾ ਢਿਲਕਣਾ ਹੈ, ਅਤੇ ਇਹਦੇ ਅਸੀਂ ਉੱਪਰ ਤੱਕ ਜਿਹੜਾ ਵਾ ਉਹ ਨਿਊਜ਼ਪੇਪਰ ਨੂੰ ਲਗਾ ਦੇਵਾਂਗੇ ਅਤੇ ਫਿਰ ਅਸੀਂ ਨੋਰਮਲ ਸੂਟ ਦੀ ਤਰ੍ਹਾਂ ਹੀ ਇਹਨੂੰ ਜਿਹੜਾ ਵਾ ਫੋਲਡ ਕਰਾਂਗੇ। ਅਤੇ ਇਸ ਤਰੀਕੇ ਨਾਲ ਅਸੀਂ ਇਹਦੀ ਜਿਹੜੀ ਨੋਰਮਲ ਤਰੀਕੇ ਨਾਲ ਤਹਿ ਲਗਾ ਦਾਂਗੇ, ਕਿਉਂਕਿ ਜਿਹੜਾ ਕਰੇਪ ਦਾ ਸੂਟ ਹੁੰਦਾ, ਇੱਕ ਤਾਂ ਹੈਵੀ ਹੁੰਦਾ ਹੈ ਅਤੇ ਦੂਸਰਾ ਇਹ ਤਿਲਕਣਾ ਜਿਹਾ ਬਹੁਤ ਹੁੰਦਾ ਹੈ ਅਤੇ ਇਹ ਇੱਧਰ ਉੱਧਰ ਖਿੱਲਰ ਜਾਂਦਾ ਹੈ। ਅਤੇ ਹੁਣ ਇਹਦੇ ਨਾਲ ਜਿਹੜੀ ਹੈ ਤਹਿ ਬਹੁਤ ਹਾਰਡ ਹੋ ਗਈ ਹੈ ਅਤੇ ਇਹ ਜਿਹੜਾ ਢਿਲਕਣੀ ਤਹਿ ਨਹੀਂ ਲੱਗੇਗੀ। ਅਤੇ ਦੇਖੋ ਕਿੰਨਾ ਵਧੀਆ ਇਹ ਵੀ ਤਹਿ ਲੱਗ ਗਿਆ, ਖੜ੍ਹੀ ਖੜ੍ਹੀ ਜਿਹੀ ਤਹਿ ਜਿਹੜੀ ਆ ਉਹ ਰਹਿੰਦੀ ਹੈ। ਅਤੇ ਹੁਣ ਇਸ ਤੋਂ ਬਾਅਦ ਤੁਹਾਨੂੰ ਅਸੀਂ ਇਹ ਫੁਲਕਾਰੀ ਸੂਟ ਆ, ਤੁਹਾਨੂੰ ਜਿਹੜਾ ਪਹਿਲਾਂ ਲਗਾ ਕੇ ਦਿੱਤਾ ਸੀ ਉਹ ਟਿਸ਼ੂ ਵਰਕ ਵਾਲਾ ਸੀਗਾ, ਟਿਸ਼ੂ ਦਾ ਸੂਟ ਸੀਗਾ, ਦੂਸਰਾ ਤੁਹਾਨੂੰ ਕਰੇਪ ਵਾਲਾ, ਇਹ ਤੁਹਾਨੂੰ ਹੁਣ ਫੁਲਕਾਰੀ ਵਾਲਾ ਸੂਟ ਤੁਹਾਨੂੰ ਦੱਸਾਂਗੇ। ਅਤੇ ਇਹ ਫੁਲਕਾਰੀ ਦਾ ਵਰਕ ਹੋਇਆ ਸਾਰਾ ਹੀ ਅਤੇ ਇਹਦੇ ਉੱਪਰ ਸਟੋਨ ਲੱਗੇ ਨੇ। ਅਤੇ ਇਹ ਜਿਹੜਾ ਧਾਗਾ ਬਹੁਤ ਬਰੀਕ ਹੁੰਦਾ ਅਤੇ ਜਦੋਂ ਇਹ ਸਟੋਨ ਆਪਸ ਵਿੱਚ ਲੱਗ ਜਾਂਦੇ ਨੇ ਤਾਂ ਉਹ ਫਿਰ ਨਾ ਇਹਦੇ ਫੁਲਕਾਰੀ ਦੇ ਧਾਗੇ ਨਿਕਲ ਜਾਂਦੇ ਨੇ, ਥਰੈਡ ਨਿਕਲ ਜਾਂਦੇ ਨੇ। ਇਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ? ਇਹ ਕਾਟਨ ਦਾ ਕੋਈ ਵੀ ਤੁਹਾਡੇ ਕੋਲ ਦੁਪੱਟਾ ਜਾਂ ਕੋਈ ਪੀਸ ਇਸ ਤਰ੍ਹਾਂ ਪੱਗ ਦਾ ਜਾਂ ਪਰਨੇ ਦਾ ਕੋਈ ਪੀਸ ਹੈਗਾ ਤਾਂ ਤੁਸੀਂ ਉਹ ਇਸ ਤਰ੍ਹਾਂ ਰੱਖ ਲਓਗੇ ਵਿੱਚ। ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ ਕਿ ਇਹ ਇਹ ਤਾਂ ਜੋ ਇਹ ਜਦੋਂ ਅਸੀਂ ਫੋਲਡ ਕਰਦੇ ਹਾਂ ਤਾਂ ਇਹਦੇ ਨਾਲ ਜਿਹੜੇ ਸਟੋਨ ਵਾ ਇੱਕ ਦੂਜੇ ਦੇ ਨਾਲ ਚਿਪਕਣ ਨਾ। ਅਤੇ ਫਿਰ ਤੁਸੀਂ ਇਸ ਤਰ੍ਹਾਂ ਕਾਟਨ ਦਾ ਕੱਪੜਾ ਵਿੱਚ ਦੇ ਦਿੱਤਾ ਅਤੇ ਇਸ ਤਰੀਕੇ ਦੇ ਨਾਲ ਫੋਲਡ ਕਰੋਗੇ ਤਾਂ ਉੱਪਰਲੀ ਹੇਠਲੀ ਜਿਹੜੀ ਪਰਤ ਵਾ ਉਹ ਆਪਸ ਵਿੱਚ ਖੈ ਖਹਿਬਾਜ਼ੀ ਨਹੀਂ ਕਰੇਗੀ ਅਤੇ ਜਿਹੜਾ ਵਾ ਉਹ ਕਾਟਨ ਦੇ ਨਾਲ ਜਿਹੜਾ ਵਿੱਚ ਕੱਪੜੇ ਦੇ ਨਾਲ ਇਹ ਸਟੋਨ ਅੜਨਗੇ ਨਹੀਂ ਅਤੇ ਨਾ ਹੀ ਇਹਦੇ ਫਿਰ ਧਾਗੇ ਨਿਕਲਣਗੇ ਅਤੇ ਐਮਬਰਾਇਡਰੀ ਉੱਪਰ ਖਰਾਬ ਨਹੀਂ ਹੋਏਗੀ। ਤਾਂ ਹੁਣ ਇਹਦੇ ਉੱਪਰ ਅਸੀਂ ਇਸ ਤਰੀਕੇ ਦਾ ਨਿਊਜ਼ਪੇਪਰ ਦੇ ਦੇਵਾਂਗੇ।
ਅਤੇ ਇਹਨੂੰ ਵੀ ਬਾਕੀ ਤਰੀਕਿਆਂ ਦੀ ਤਰ੍ਹਾਂ ਇਸ ਤਰੀਕੇ ਨਾਲ ਫੋਲਡ ਕਰ ਲਵਾਂਗੇ। ਅਤੇ ਇਹ ਦੇਖੋ, ਇਹ ਵੀ ਵਧੀਆ ਤੈਅ ਹੋ ਗਈ ਹੈ, ਕਿਉਂਕਿ ਇਹ ਤੈਅ ਅਸੀਂ ਉਦੋਂ ਲਗਾਉਂਦੇ ਹਾਂ ਜਦੋਂ ਅਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਲੈਣਾ ਹੈ। ਹੁਣ ਅਸੀਂ ਇਹਨਾਂ ਨੂੰ ਅਗਲੇ ਨੈਕਸਟ ਸੀਜ਼ਨ ਵਿੱਚ ਜਦੋਂ ਪ੍ਰੋਗਰਾਮ ਵਿਆਹ ਸ਼ਾਦੀਆਂ 'ਤੇ ਹੋਣਗੇ, ਉਦੋਂ ਕੱਢਾਂਗੇ, ਕਿ ਇਹ ਫੁਲਕਾਰੀ ਸੂਟ ਤਾਂ ਆਮ ਜਾਗੋ 'ਤੇ ਜਿਹੜੇ ਫੰਕਸ਼ਨ 'ਤੇ ਪੈਂਦੇ ਨੇ। ਅਤੇ ਇਹ ਹੁਣ ਤੁਹਾਨੂੰ ਦੁਪੱਟਾ ਦੱਸਾਂਗੇ। ਦੁਪੱਟੇ ਨੂੰ ਵੀ ਨੋਰਮਲ ਤਰੀਕੇ ਦੇ ਨਾਲ ਅਸੀਂ ਜਿਹੜਾ ਵਾ ਉਹ ਡਬਲ ਫੋਲਡ ਕਰਕੇ ਅਤੇ ਜਿਸ ਤਰ੍ਹਾਂ ਨੋਰਮਲ ਤੈਅ ਕਰੀਦਾ ਵਾ, ਫੋਲਡ ਕਰੀਦਾ, ਉਦੋਂ ਉਸ ਤਰੀਕੇ ਨਾਲ ਹੀ ਕਰਾਂਗੇ। ਅਤੇ ਫਿਰ ਅਸੀਂ ਕੀ ਕਰਾਂਗੇ, ਇਹਦੇ ਵਿੱਚ ਵੀ ਅਸੀਂ ਜਿਹੜਾ ਵਾ ਇਸ ਤਰੀਕੇ ਨਾਲ ਨਿਊਜ਼ਪੇਪਰ ਲਗਾ ਦੇਵਾਂਗੇ। ਮਤਲਬ ਕਿ ਹਰ ਇੱਕ ਦੇ ਨਿਊਜ਼ਪੇਪਰ ਲਗਾਉਣ ਦਾ ਸਾਡਾ ਮਕਸਦ ਇਹੋ ਹੀ ਹੈ ਕਿ ਇਹ ਜਿਹੜੀ ਤੈਅ ਵਾ ਉਹ ਇੱਕ ਹਾਰਡ ਤੈਅ ਬਣੀ ਰਹੇ ਅਤੇ ਸਟੋਰ ਜਦੋਂ ਅਸੀਂ ਕਰਦੇ ਹਾਂ ਤਾਂ ਕੱਪੜੇ ਜਿਹੜੇ ਆ ਉਹਨਾਂ ਦੇ ਵਿੱਚ ਵਿੰਗ ਤਰਿੰਗ ਨਾ ਪਵੇ ਅਤੇ ਇਹ ਸਿੱਧੇ ਸਿੱਧੇ ਰਹਿਣ। ਅਤੇ ਹੁਣ ਤੁਹਾਨੂੰ ਇਹਨਾਂ ਨੂੰ ਸਟੋਰ ਕਰਕੇ ਦਿਖਾਉਂਦੇ ਹਾਂ, ਇਹਨਾਂ ਨੂੰ ਕਿਸ ਤਰੀਕੇ ਨਾਲ ਅਸੀਂ ਰੈਪ ਕਰਕੇ ਰੱਖਣਾ ਹੈ। ਉਹਦੇ ਵਾਸਤੇ ਇਹ ਆ ਜੀ ਸਟੋਰੇਜ ਬੈਗ। ਇਹ ਸਟੋਰੇਜ ਬੈਗ ਜਿਹੜਾ ਵਾ ਉਹ ਮੈਂ ਘਰ ਵਿੱਚ ਹੀ ਜਿਹੜਾ ਆਪ ਹੀ ਤਿਆਰ ਕੀਤਾ ਹੈ। ਜੇ ਤੁਸੀਂ ਵੀ ਇਸ ਤਰੀਕੇ ਦਾ ਸਟੋਰੇਜ ਬੈਗ ਬਣਾਉਣਾ ਚਾਹੁੰਦੇ ਆ ਤਾਂ ਇਹ ਕੋਈ ਬਹੁਤੀ ਮੁਸ਼ਕਿਲ ਗੱਲ ਨਹੀਂ ਹੈ, ਪੰਜ ਦਸ ਮਿੰਟ ਵਿੱਚ ਆਰਾਮ ਨਾਲ ਬਣ ਜਾਂਦਾ ਹੈ। ਅਤੇ ਜੇ ਤੁਸੀਂ ਇਸ ਦੀ ਵੀਡੀਓ ਚਾਹੁੰਦੇ ਆ ਤਾਂ ਪਲੀਜ਼ ਕਮੈਂਟ ਕਰਕੇ ਦੱਸਣਾ। ਜੇ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਤੁਹਾਨੂੰ ਇਹ ਸਟੋਰੇਜ ਬੈਗ ਬਣਾਉਣਾ ਸਿਖਾਵਾਂਗੀ। ਇਹ ਵਾਸ਼ੇਬਲ ਹੈ ਅਤੇ ਇਹ ਸਾਲੋਂ ਸਾਲ ਚੱਲਦਾ ਹੈ, ਜਲਦੀ ਖਰਾਬ ਵੀ ਨਹੀਂ ਹੁੰਦਾ। ਅਤੇ ਇਹਦੇ ਉੱਪਰ ਅਸੀਂ ਜਿਹੜਾ ਵਾ ਉਹ ਪੁਰਾਣੀ ਬੈੱਡ ਸ਼ੀਟ ਦਾ ਕੱਪੜਾ ਲਗਾਇਆ ਹੈ ਅਤੇ ਵਿੱਚ ਅਸੀਂ ਪੁਰਾਣੀ ਘਰ ਦੇ ਵਿੱਚ ਪਲਾਸਟਿਕ ਸ਼ੀਟ ਪਈ ਸੀ, ਉਹਨੂੰ ਅਸੀਂ ਲਗਾ ਕੇ ਅਤੇ ਇਹ ਯੂਜ਼ ਕੀਤਾ ਹੈ। ਅਤੇ ਇਸ ਤਰੀਕੇ ਨਾਲ ਪਹਿਲਾਂ ਅਸੀਂ ਜਿਹੜੀ ਆ ਉਹਦੇ ਨੀਚੇ ਅਸੀਂ ਦੁਪੱਟਾ ਰੱਖਿਆ ਹੈ, ਸੈਂਟਰ ਵਿੱਚ ਅਸੀਂ ਇਹਦੇ ਸਲਵਾਰ ਰੱਖੀ ਹੈ ਅਤੇ ਉੱਪਰ ਅਸੀਂ ਇਹਦੇ ਸ਼ਰਟ ਰੱਖੀ ਹੈ, ਕਿਉਂਕਿ ਜੇ ਅਸੀਂ ਦੁਪੱਟਾ ਅਤੇ ਸ਼ਰਟ ਨੂੰ ਇਕੱਠੇ ਕਰ ਦੇਵਾਂਗੇ ਤਾਂ ਇੱਕ ਦੂਜੇ ਦਾ ਵਰਕ ਜਿਹੜਾ ਆਪਸ 'ਚ ਅੜ ਕੇ ਅਤੇ ਖਰਾਬ ਹੋਵੇਗਾ। ਅਤੇ ਜਦੋਂ ਅਸੀਂ ਵਿੱਚ ਬੋਟਮ ਨੂੰ ਸਲਵਾਰ ਨੂੰ ਲਗਾ ਤਾ ਤਾਂ ਉਹਦਾ ਜਿਹੜਾ ਵਰਕ ਵਾ ਇੱਕ ਦੂਜੇ ਦੇ ਨਾਲ ਨਹੀਂ ਅੜੇਗਾ। ਅਤੇ ਇਸ ਤਰੀਕੇ ਨਾਲ ਇਹਦੇ ਉੱਪਰ ਲੁੱਪੀਆਂ ਲੱਗੀਆਂ ਹੋਈਆਂ ਨੇ ਅਤੇ ਇਹਨਾਂ ਤਣੀਆਂ ਨੂੰ ਅਸੀਂ ਇਸ ਤਰੀਕੇ ਨਾਲ ਬੰਦ ਕਰ ਦੇਵਾਂਗੇ। ਅਤੇ ਦੇਖੋ, ਇਹਨਾਂ ਦੇ ਉੱਤੇ ਨਾ ਹੀ ਡਸਟ ਪਏਗੀ ਅਤੇ ਨਾ ਹੀ ਖਰਾਬ ਹੋਵੇਗਾ ਅਤੇ ਬਿਲਕੁਲ ਐਨ ਕੱਪੜੇ ਜਿਹੜੇ ਆ ਵਧੀਆ ਤਰੀਕੇ ਦੇ ਨਾਲ ਫੋਲਡ ਰਹਿਣਗੇ ਅਤੇ ਸੈੱਟ ਰਹਿਣਗੇ। ਹੁਣ ਇਸ ਤੋਂ ਇਲਾਵਾ ਇਹ ਸਟੋਰੇਜ ਬੈਗ ਇਹ ਜਿਪ ਵਾਲੇ ਪੋਲੀਥੀਨ ਇਸ ਤਰੀਕੇ ਦੇ ਹੁੰਦੇ ਨੇ। ਇਹ ਜਿਹੜੇ ਆ ਔਨਲਾਈਨ ਵੀ ਮਿਲ ਜਾਂਦੇ ਨੇ ਅਤੇ ਦੁਕਾਨ ਤੋਂ ਵੀ ਮਿਲ ਜਾਂਦੇ ਨੇ, ਕੱਪੜੇ ਵਾਲੀ ਦੁਕਾਨ ਦੇ ਉੱਤੋਂ ਤੁਸੀਂ ਉੱਥੋਂ ਵੀ ਬਾਏ ਕਰ ਸਕਦੇ ਹੋ। ਅਤੇ ਇਸ ਤਰੀਕੇ ਦੇ ਨਾਲ ਜਿਹੜਾ ਵਾ ਇਹ ਮੈਂ ਫੁਲਕਾਰੀ ਸੂਟ ਜਿਹੜਾ ਇਹਦੇ ਵਿੱਚ ਐਡਜਸਟ ਕਰ ਦੇਵਾਂਗੀ। ਤੁਸੀਂ ਓਨਾ ਹੀ ਇੱਕ ਬੈਗ ਦੇ ਵਿੱਚ ਕੱਪੜੇ ਪਾਉਣੇ ਆ ਜਿੰਨੀ ਉਹਦੇ ਵਿੱਚ ਸਪੇਸ ਹੋਵੇ। ਧੱਕ ਧੱਕ ਕੇ ਕੱਪੜੇ ਵਿੱਚ ਜਿਹੜੇ ਆ ਉਹ ਜ਼ਬਰਦਸਤੀ ਨਹੀਂ ਪਾਉਣੇ, ਨਹੀਂ ਉਸ ਤਰੀਕੇ ਨਾਲ ਕੱਪੜਾ ਜਿਹੜਾ ਵਾ ਉਹ ਖਰਾਬ ਹੁੰਦਾ ਏ ਅਤੇ ਉਹਨਾਂ ਦੀ ਤੈਅ ਵੀ ਖਰਾਬ ਹੁੰਦੀ ਹੈ। ਦੇਖੋ, ਇਹ ਹੈਵੀ ਸ਼ਰਟ ਆ ਅਤੇ ਇਹਦੇ ਵਿੱਚ ਇੱਕ ਹੀ ਸ਼ਰਟ ਆਈ ਅਤੇ ਮੈਂ ਇਹਨੂੰ ਇਕੱਲੀ ਨੂੰ ਹੀ ਜਿਹੜਾ ਵਾ ਉਹਦੇ ਵਿੱਚ ਐਡ ਕਰਾਂਗੀ। ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੋਣ ਤਾਂ ਤੁਹਾਡੇ ਘਰ ਵਿੱਚ ਆਮ ਸ਼ੋਪਿੰਗ ਬੈਗ ਹੁੰਦੇ ਨੇ, ਤੁਸੀਂ ਇਹਨਾਂ ਸ਼ੋਪਿੰਗ ਬੈਗਸ ਦਾ ਵੀ ਯੂਜ਼ ਕਰ ਸਕਦੇ ਹੋ। ਅਤੇ ਇਹ ਜਿਹੜੀ ਦੇਖੋ ਇਹ ਸ਼ਰਟ ਵਾ, ਇਹ ਸ਼ਰਟ ਦੇ ਉੱਤੇ ਦਬਕਾ ਵਰਕ ਹੋਇਆ ਹੈ ਅਤੇ ਇਸ ਕਰਕੇ ਇਹ ਜਿਹੜੀ ਸਲਵਾਰ ਦੇ ਵਿੱਚ ਵੀ ਇਹ ਦਬਕਾ ਜਿਹੜਾ ਉਹ ਜਿਹੜਾ ਵਾ ਫਸ ਸਕਦਾ ਹੈ। ਅਤੇ ਇਸ ਕਰਕੇ ਇਸ ਦਬਕੇ ਵਰਕ ਵਾਲੀ ਸ਼ਰਟ ਨੂੰ ਮੈਂ ਇਕੱਲੀ ਨੂੰ ਜਿਹੜੀ ਆ ਜੇ ਇਸ ਤਰੀਕੇ ਨਾਲ ਸ਼ ਸਲਵਾਰ ਉੱਤੇ ਰੱਖਾਂਗੇ ਤਾਂ ਇਹਦੀ ਰਗੜ ਲੱਗ ਸਕਦੀ ਹੈ ਅਤੇ ਦਬਕਾ ਜਿਹੜਾ ਵਾ ਉਹ ਵੀ ਖਰਾਬ ਹੋ ਸਕਦਾ ਹੈ। ਅਤੇ ਇਸ ਕਰਕੇ ਇਸ ਸ਼ਰਟ ਨੂੰ ਮੈਂ ਜਿਹੜਾ ਇਕੱਲੀ ਨੂੰ ਅਲੱਗ ਜਿਹੜਾ ਵਾ ਸ਼ੋਪਿੰਗ ਬੈਗ ਦੇ ਵਿੱਚ ਜਿਹੜਾ ਵਾ ਉਹ ਐਡ ਕਰਾਂਗੀ। ਅਤੇ ਇਹ ਸ਼ਰਟ ਨੂੰ ਦੇਖੋ, ਇਹਨੂੰ ਇਕੱਲੀ ਨੂੰ ਅਸੀਂ ਇਹ ਸ਼ੋਪਿੰਗ ਬੈਗ ਦੇ ਵਿੱਚ ਜਿਹੜਾ ਵਾ ਉਹ ਸੰਭਾਲ ਦਿੱਤਾ ਹੈ। ਅਤੇ ਹੁਣ ਜਿਹੜੀ ਸਲਵਾਰ ਅਤੇ ਇਹਦਾ ਦੁਪੱਟਾ ਹੈ ਉਹਨੂੰ ਅਸੀਂ ਅਲੱਗ ਜਿਹੜਾ ਬੈਗ ਆ ਉਹਦੇ ਵਿੱਚ ਜਿਹੜਾ ਵਾ ਸਟੋਰ ਕਰ ਦੇਵਾਂਗੇ। ਅਤੇ ਇਸ ਤਰੀਕੇ ਦੇ ਆਈਡੀਏ ਯੂਜ਼ ਕਰਕੇ ਤੁਸੀਂ ਵੀ ਜਿਹੜੇ ਆਪਣੇ ਜਿਹੜੇ ਹੈਵੀ ਕੱਪੜੇ ਆ ਉਹਨਾਂ ਨੂੰ ਸਟੋਰ ਕਰਕੇ ਅਤੇ ਵਧੀਆ ਤਰੀਕੇ ਦੇ ਨਾਲ ਸਾਂਭ ਸਕਦੇ ਹੋ, ਤਾਂ ਜੋ ਉਹ ਲੰਬੇ ਸਮੇਂ ਤੱਕ ਜਿਹੜੇ ਆ ਉਹ ਚੱਲਣ, ਕਿਉਂਕਿ ਇਹਨਾਂ ਦੇ ਉੱਤੇ ਬਹੁਤ ਪੈਸਾ ਖਰਚ ਹੁੰਦਾ ਹੈ। ਇੱਕ ਵਾਰੀ ਯੂਜ਼ ਕਰਕੇ ਇਹਨਾਂ ਨੂੰ ਅਸੀਂ ਖਰਾਬ ਨਹੀਂ ਕਰ ਸਕਦੇ ਅਤੇ ਇਹਨਾਂ ਨੂੰ ਬੜੇ ਪਿਆਰ ਦੇ ਨਾਲ ਅਤੇ ਰੀਝ ਨਾਲ ਸੰਭਾਲ ਕੇ ਰੱਖਣਾ ਪੈਂਦਾ ਹੈ। ਇਹਨਾਂ ਵਿੱਚੋਂ ਜੋ ਵੀ ਆਈਡੀਆ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਅਤੇ ਜੇ ਤੁਹਾਨੂੰ ਇਹ ਸ਼ੋਪਿੰਗ ਬੈਗ ਦੀ ਵੀਡੀਓ ਚਾਹੀਦੀ ਹੋਵੇ ਤਾਂ ਮਤਲਬ ਕਿ ਇਹ ਸਟੋਰੇਜ ਬੈਗ ਦੀ ਵੀਡੀਓ ਚਾਹੀਦੀ ਹੋਵੇ ਕਿਸ ਤਰ੍ਹਾਂ ਬਣਿਆ, ਤਾਂ ਤੁਸੀਂ ਉਹ ਪਲੀਜ਼ ਕਮੈਂਟ ਕਰਕੇ ਦੱਸਿਓ। ਜੇ ਤੁਸੀਂ ਕਮੈਂਟ ਕਰੋਗੇ ਤਾਂ ਹੀ ਇਹ ਮੈਂ ਵੀਡੀਓ ਬਣਾ ਕੇ ਪਾਵਾਂਗੀ। ਤਾਂ ਹੁਣ ਅਸੀਂ ਦੇਖੋ ਇਹ ਵੇਸਟ ਜਿਹੜਾ ਵਾ ਇਹ ਬਲੈਂਕਟ ਦਾ ਕਵਰ ਆ ਅਤੇ ਕੰਬਲ ਤਾਂ ਅਸੀਂ ਕੱਢ ਕੇ ਯੂਜ਼ ਕਰ ਲਿਆ, ਤਾਂ ਇਹ ਕਵਰ ਇਸ ਤਰੀਕੇ ਦੇ ਨਾਲ ਪਿਆ ਹੈ। ਹੁਣ ਅਸੀਂ ਇਹਨੂੰ ਯੂਜ਼ ਵਿੱਚ ਲਿਆਵਾਂਗੇ। ਤੁਸੀਂ ਇਹਨਾਂ ਕੱਪੜਿਆਂ ਨੂੰ ਇਹਦੇ ਵਿੱਚ ਜਿਹੜਾ ਵਾ ਉਹ ਸਟੋਰ ਕਰਕੇ ਅਤੇ ਕਿਸੇ ਵੀ ਤੁਸੀਂ ਆਪਣੇ ਅਲਮੀਰਾ ਦੇ ਵਿੱਚ ਜਿੱਥੇ ਜਗ੍ਹਾ ਹੋਵੇ, ਜਾਂ ਤੁਸੀਂ ਆਪਣੇ ਬਰੀਫ ਕੇਸ ਟੈਚੀ ਵਿੱਚ, ਜਾਂ ਤੁਸੀਂ ਬੈੱਡ ਦੇ ਵਿੱਚ, ਪੇਟੀ ਵਿੱਚ, ਟਰੰਕ ਵਿੱਚ, ਕਿਤੇ ਵੀ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਟੋਰ ਕਰਕੇ ਰੱਖ ਸਕਦੇ ਹੋ। ਤਾਂ ਇਹ ਕੱਪੜੇ ਇਸ ਤਰੀਕੇ ਦੇ ਨਾਲ ਸਿੱਧੇ ਸਿੱਧੇ ਪਏ ਰਹਿਣਗੇ ਅਤੇ ਨੈਕਸਟ ਈਅਰ ਤੁਸੀਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਇਹਦੇ ਵਿੱਚੋਂ ਕੱਢ ਸਕਦੇ ਹੋ ਅਤੇ ਇਹ ਜਿਹੜੀਆਂ ਵੇਸਟ ਚੀਜ਼ਾਂ ਵਾ ਉਹ ਵੀ ਤੁਹਾਡੇ ਜਿਹੜੇ ਯੂਜ ਵਿੱਚ ਆ ਗਈਆਂ। ਤਾਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਪਿਆਰੀ ਜਿਹੀ ਵੀਡੀਓ ਦੇ ਨਾਲ ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕਵਰ ਤੇ ਸਾਰਾ ਸਮਾਨ ਹੀ ਸੁੱਟਿਆ, ਸਾਰਾ ਸਮਾਨ ਹੀ ਸੁੱਟਿਆ। ਮੈਂ ਕਿਹਾ ਸਾਰਾ ਸਮਾਨ ਕੱਢ ਕੇ ਮੇਰਾ ਸਾਰਾ ਸਮਾਨ ਸੁੱਟਦਾ ਫੜ ਲਿਆ ਤੇ ਮੈਂ ਕਿਹਾ ਹੁਣ ਕਿੱਥੇ ਜਾਵਾਂਗੇ ਇਹ ਤਾਂ ਆਹ ਇੱਕ ਮਹੀਨੇ ਦੇ ਕਰਨਾ ਤੇ ਚਲੋ।